ਹਾਂਜੀ, ਬਰਾੜ ਫਾਰਮ YouTube channel ਤੇ ਕਿਸਾਨ ਭਰਾਵੋ ਤੁਹਾਡਾ ਸਵਾਗਤ ਹੈ ਫੇਸਬੁੱਕ ਪੇਜ ਦੇ ਉੱਤੇ। ਬਈ ਅੱਜ ਆਏ ਸੀ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਬਈ ਨਾਗਜਾਂ ਦੀ ਗੱਲ ਕਰੀਏ ਕਿਸਾਨ ਭਰਾਵੋ, ਛੇ ਨਾਗ ਆਏ ਆ, ਚਾਰ ਨਾਗ ਹੀ ਇੱਧਰ ਖੜੇ ਤੇ ਦੋ ਨਾਗ ਇੱਧਰ ਖੜੇ ਆ। ਤੇ ਵੇਹਣੇ ਆ ਕਿਸਾਨ ਭਰਾਵੋ ਕਿੱਥੋਂ ਕਿਤੇ ਕਰ ਕੀ ਹਿਸਾਬ ਕਿਤਾਬ ਜਾਂਦਾ। ਜੇ ਉਹ ਕਿਸਾਨ ਭਰਾ ਆਪਣੇ YouTube channel Facebook page ਤੇ ਨਵੇਂ ਆ ਤੇ ਜਰੂਰ ਸਬਸਕ੍ਰਾਈਬ ਫੋਲੋ ਕਰ ਲਿਆ ਕਰੋ। ਤੇ ਬਾਈ ਬਾਕੀ ਵੇਹਣੇ ਆ ਕੀ ਹਿਸਾਬ ਕਿਤਾਬ ਜਾਊਗਾ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ। ਆ ਜਾਓ ਬਈ, ਵੀਡੀਓ ਨੂੰ ਸ਼ੇਅਰ ਕਰੀ ਚੱਲਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੀ ਚੱਲਿਓ ਬਈ। ਬਾਕੀ ਵੇਹਣੇ ਕਿੱਥੋਂ ਤੱਕ ਹਿਸਾਬ ਕਿਤਾਬ ਅੱਜ ਦਾ ਜਾਊਗਾ। ਤੇ ਜੇ ਮੈਂ ਅੱਜ ਤਰੀਕ ਦੀ ਗੱਲ ਕਰਾਂ ਕਿਸਾਨ ਭਰਾਵੋ, ਤਰੀਕ ਹੋ ਗਈ ਹੈ ਤੇਈ ਤੇਈ ਅਕਤੂਬਰ, ਤੇਈ ਅਕਤੂਬਰ ਹੋ ਚੁੱਕੀ ਹੈ ਜੀ ਤੇ ਬੋਲੀ ਹੋ ਚੁੱਕੀ ਹੈ ਸ਼ੁਰੂ। ਤੇ ਵੇਹਣੇ ਕਿੱਥੋਂ ਕੁ ਤੱਕ ਹਿਸਾਬ ਕਿਤਾਬ ਜਾਂਦਾ ਹੈਗਾ।
ਭਾਈ ਅੰਦਰ ਦੀ ਆ,
ਅੰਦਰ ਦੀ ਭਾਈ, ਅੰਦਰ ਦੀ।
ਬੋਲੋ ਬਾਈ, ਅੰਦਰ ਦੀ ਤੂੜੀ ਬੋਲੋ ਬਾਈ। ਭਾਈ ਤਿੰਨ ਸੌ ਰੁਪਿਆ, ਤਿੰਨ ਸੌ ਪੰਜ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਪੰਜਾਹ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਪੰਜ ਰੁਪਏ। ਨਹੀਂ ਫਰੀਦਕੋਟ ਜਾਏਗਾ? ਨਹੀਂ ਬਾਈ। ਦਸ ਰੁਪਏ, ਪੰਦਰਾਂ, ਵੀਹ, ਚਾਰ ਸੌ ਵੀਹ ਰੁਪਏ। ਬੋਲਾਂ ਬਾਈ ਕਿਨੇ? ਪੱਚੀ ਰੁਪਏ ਨਹੀਂ ਹੋਣ ਦਿੰਦੇ। ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂਗੇ ਨੇ, ਸਾਢੇ ਚਾਰ ਸੌ ਬਾਈ।
ਲੋ ਵੀ ਕਿਸਾਨ ਭਰਾਵੋ, ਪਹਿਲਾ ਨਾਗ ਸਾਢੇ ਚਾਰ ਸੌ ਬਾਈ ਜੀ, ਵਧੀਆ ਤੂੜੀ ਸੀ ਚਿੱਟੀ ਦੁੱਧ ਵਰਗੀ। ਤੇ ਵੀ ਪਹਿਲਾ ਨਾਗ ਹੀ ਸਾਢੇ ਚਾਰ ਸੌ ਜਾ ਵੜਿਆ ਕਿਸਾਨ ਭਰਾਵੋ। ਤੂੜੀ ਨੇ ਥੋੜੀ ਜਿਹੀ ਫੜੀ ਆ ਰਫਤਾਰ, ਪਹਿਲਾ ਨਾਗ ਹੀ ਬਾਈ ਜੀ ਸਾਢੇ ਚਾਰ ਸੌ ਜਾ ਚੁੱਕਿਆ। ਤੇ ਬਾਈ ਬਾਕੀ ਵੇਹਣੇ ਆ ਕਿਸਾਨ ਭਰਾਵੋ ਕਿੱਥੇ ਕੁ ਦਿੱਕਰ ਕੀ ਹਿਸਾਬ ਕਿਤਾਬ ਜਾਂਦਾ। ਬਾਈ ਜੋ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ, ਸ਼ੇਅਰ ਜ਼ਰੂਰ ਕਰਿਆ ਕਰੋ ਬਾਈ, ਕਮੈਂਟ ਕਰਿਆ ਕਰੋ ਕਿਹੜੇ ਕਿਹੜੇ ਏਰੀਏ ਚੋਂ ਆਪਣੀ ਤੂੜੀ ਦੀ ਬੋਲੀ ਦੀ ਵੀਡੀਓ ਦੇਖ ਰਹੇ ਹੋ ਬਈ, ਆਪਣਾ ਏਰੀਆ ਕਮੈਂਟ ਕਰਿਆ ਕਰੋ ਕਿਸਾਨ ਭਰਾਵੋ, ਕਿਹੜੇ ਕਿਹੜੇ ਏਰੀਏ ਚੋਂ ਤੁਸੀਂ ਵੀਡੀਓ ਦੇਖ ਰਹੇ ਹੋ ਤੇ ਤੁਹਾਡਾ ਏਰੀਆ ਕਿਹੜਾ, ਆਪਦੇ ਏਰੀਏ ਦਾ ਵੀ ਹਿਸਾਬ ਕਿਤਾਬ ਦੱਸਿਆ ਕਰੋ।
ਅੰਦਰ ਦੀ ਬਾਈ, ਹਾਂਜੀ, ਅੰਦਰ ਦੀ।
ਤੂੜੀ ਬੋਲੋ ਬਾਈ। ਆਦਰ ਜਾਨ ਆਦਰੇ ਇਹਨੂੰ ਪੁੱਛ ਲੈ ਯਾਰ, ਰੱਖਣਗੇ ਤਾਂ ਫੇਰ ਹੀ ਹੈ। ਬੋਲੋ ਹੀ ਬੋਲੋ। ਹਾਂ, ਇੱਥੇ ਕੰਮ ਤਿੰਨ ਸੌ ਰੁਪਿਆ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ ਰੁਪਏ, ਅੱਸੀ, ਤਿੰਨ ਸੌ ਅੱਸੀ ਰੁਪਏ। ਬੋਲਾਂਗੇ ਨੇ, ਤਿੰਨ ਸੌ ਅੱਸੀ ਰੁਪਏ ਦੇ।
ਲੋ ਵੀ ਕਿਸਾਨ ਭਰਾਵੋ, ਤਿੰਨ ਸੌ ਤੇ ਅੱਸੀ ਰੁਪਏ ਬਈ ਇਹ ਨਗ ਤਿੰਨ ਸੌ ਅੱਸੀ ਜਾ ਵੜਿਆ ਦੂਜਾ। ਮਗਰ ਬਈ ਉਧਰ ਨਾ ਖੜੇ, ਉਧਰਲੇ ਪਾਸੇ ਆਪਾਂ ਟੱਪਦੇ ਆ। ਬਾਕੀ ਬਈ ਇਧਰੋਂ ਵਹੀਕਲ ਆ ਰਿਹਾ। ਤੇ ਲੋ ਬਈ ਆਹ ਨਗ ਦੀ ਬੋਲੀ ਹੋਣੀ ਹੁਣ, ਵੇਹਣੇ ਕੀ ਹਿਸਾਬ ਕਿਤਾਬ ਜਾਂਦਾ ਕਿਸਾਨ ਭਰਾਵੋ। ਤੇ ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ, ਸ਼ੇਅਰ ਕਰਿਆ ਕਰੋ। ਵੇਹਣੇ ਆ ਬਈ ਬਾਕੀ ਕੀ ਹਿਸਾਬ ਕਿਤਾਬ ਜਾਂਦਾ ਗਾ। ਆ ਜਾਓ ਬਈ, ਓਕੇ ਆ ਜਮਾ ਅੱਸੀ।
ਦੂਸਰੇ ਨਗ ਦਾ ਜਿਹੜਾ ਰੇਟ ਲੱਗਿਆ ਸੀਗਾ ਬਾਈ, ਤਿੰਨ ਸੌ ਤੇ ਅੱਸੀ ਰੁਪਏ, ਜਿਹੜਾ ਦੂਸਰੇ ਨਗ ਦਾ ਰੇਟ ਲੱਗਿਆ ਸੀ ਬਾਈ। ਦੂਸਰੇ ਨਗ ਦਾ ਰੇਟ ਵੀ ਪਤਾ ਨਹੀਂ ਕੀ ਕਾਰਨ ਹੈ, ਤੂੜੀ
ਤੂੜੀ ਬਾਹਰ ਦੀ ਆ ਬਈ, ਇਹਦੇ ਨਾਲ ਅੰਦਰ ਦੀ ਆ, ਇਹਦੇ ਨਾਲ ਦੀ ਆ।
ਗਿੱਲੀ ਗੁੱਲੀ ਤਾਂ ਨਹੀਂ ਬਾਈ?
ਚਾਰ ਸੌ, ਚਾਰ ਸੌ, ਚਾਰ ਸੌ। ਬੋਲਾਂ ਕਿਨੇ?
ਲੋ ਵੀ ਕਿਸਾਨ ਭਰਾਵੋ, ਤੀਜੀ ਟਰਾਲੀ ਜੋ ਕਿ ਚਾਰ ਸੌ ਹੋ ਚੁੱਕੀ ਆ। ਤੇ ਬਈ ਕਿਸਾਨ ਭਰਾਵੋ, ਅੱਗੇ ਵੇਹਣੇ ਕਿੱਥੋਂ ਤੱਕ ਹਿਸਾਬ ਕਿਤਾਬ ਜਾਂਦਾ। ਤੇ ਵੀ ਬਾਕੀ ਵੀਡੀਓ ਨੂੰ ਕਰ ਦਿਓ ਬਈ ਦੱਬ ਕੇ ਤੇ ਸ਼ੇਅਰ। ਆ ਜਾਓ ਅਗਲੇ ਨਗਾਂ ਦਾ ਵੇਹਣੇ ਕਿਸਾਨ ਭਰਾਵੋ ਕੀ ਹਿਸਾਬ ਕਿਤਾਬ ਜਾਂਦਾ। ਇੱਧਰ ਤਾਂ ਬਈ ਪੂਰਾ ਮਾਹੌਲ ਬਣਿਆ ਪਿਆ, ਥੋੜਾ ਜਿਹਾ ਨਾ ਸੂਰਜ ਪਈ ਜਾਂਦਾ। ਲੋ ਵੀ ਅੱਗੇ ਵੇਹਣੇ ਕੀ ਹਿਸਾਬ ਕਿਤਾਬ ਜਾਂਦਾ, ਆ ਜਾਓ। ਤੇ ਬਈ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਤੇ ਵੇਹਣੇ ਬਾਕੀ ਵੀ ਕੀ ਹਿਸਾਬ ਜਾਂਦਾ ਕੀ ਨਹੀਂ ਜਾਂਦਾ। ਤੇ ਲੋ ਵੀ ਆ ਜਾਓ।
ਆਹ ਨਗ ਦਾ ਵੇਹਣੇ ਕਿਸਾਨ ਭਰਾਵੋ ਕੀ ਹਿਸਾਬ ਕਿਤਾਬ ਜਾਂਦਾ ਤੇ ਕੀ ਹਿਸਾਬ ਕਿਤਾਬ ਨਹੀਂ ਜਾਂਦਾ। ਤੇ ਵੀ ਬਾਕੀ ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ ਤੇ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਬਈ ਤੁਹਾਡਾ ਏਰੀਆ ਕਿਹੜਾ, ਤੁਸੀਂ ਕਿਹੜੇ ਏਰੀਏ ਚੋਂ ਵੀਡੀਓ ਵੇਖ ਰਹੇ ਹੋ।
ਬਾਬਾ ਦਾ ਚਾਰ ਸੌ ਰੱਖਣੇ, ਮੈਂ ਚਾਰ ਸੌ ਰੱਖਿਆ, ਗਾਂਹ ਕੋਈ ਬੋਲਿਆ ਨਹੀਂ। ਅੰਦਰ ਦੀ ਬਾਹਰ ਦੀ, ਅੰਦਰ ਦੀ ਤੂੜੀ ਬੋਲਾ ਬਾਈ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਅੱਸੀ ਰੁਪਏ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਚਾਰ ਸੌ ਦਸ ਰੁਪਏ ਬੋਲਾਂਗੇ ਨਾ, ਚਾਰ ਸੌ ਦਸ ਰੁਪਏ ਬਾਈ ਜੀ।
ਲੋ ਵੀ ਕਿਸਾਨ ਭਰਾਵੋ, ਚਾਰ ਸੌ ਤੇ ਦਸ ਰੁਪਈਏ। ਲੋ ਵੀ ਇਹ ਨਗ ਹੋ ਚੁੱਕਿਆ ਚਾਰ ਸੌ ਦਸ ਰੁਪਈਏ। ਬਈ ਆਪਣਾ ਆਪਣਾ ਏਰੀਆ ਕਿਸਾਨ ਭਰਾਵੋ ਕਮੈਂਟ ਜ਼ਰੂਰ ਕਰਿਆ ਕਰੋ ਬਈ ਤੁਸੀਂ ਕਿਹੜੇ ਏਰੀਏ ਚੋਂ ਆਪਣੀ ਤੂੜੀ ਦੀ ਬੋਲੀ ਦੀ ਵੀਡੀਓ ਦੇਖ ਰਹੇ ਹੋ। ਤੇ ਬਈ ਆਪਣੇ YouTube channel ਤੇ Facebook page ਨੂੰ ਫੋਲੋ ਜ਼ਰੂਰ ਕਰਿਓ ਬਈ। ਬਈ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ YouTube channel ਤੇ Facebook page ਦੇ ਨਾਲ ਜੁੜਨ ਵਾਸਤੇ। ਵੀ ਆਪਾਂ ਕੱਲ੍ਹ ਨੂੰ ਵੇਖਦੇ ਹਾਂ ਹੁਣ ਕੀ ਹਿਸਾਬ ਕਿਤਾਬ ਜਾਊਗਾ ਤੇ ਕੀ ਨਹੀਂ ਜਾਂਦਾ ਗਾ ਤੂੜੀ ਦੀ ਬੋਲੀ ਦਾ। ਤੇ ਬਈ ਅੱਜ ਤਰੀਕ ਹੋ ਗਈ ਸੀਗੀ ਤੇਈ। ਤੇ ਬਈ ਜਿਹੜੇ ਕਿਸਾਨ ਭਰਾ ਆਪਣੇ YouTube channel ਦੇ ਉੱਤੇ ਨਵੇਂ ਆਂਦਾ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬਈ ਆਪਣਾ ਆਪਣਾ ਏਰੀਆ ਕਮੈਂਟ ਜ਼ਰੂਰ ਕਰਿਆ ਕਰੋ। ਬਈ ਤੁਸੀਂ ਜਦੋਂ ਏਰੀਆ ਨਹੀਂ ਕਮੈਂਟ ਕਰਦੇ ਤਾਂ ਗੱਲ ਨਹੀਂ ਬਣਦੀ ਬਈ ਤੁਹਾਡੇ ਏਰੀਏ ਦੇ ਵਿੱਚ ਕੀ ਹਿਸਾਬ ਕਿਤਾਬ ਚੱਲ ਰਿਹਾ। ਤੇ ਬਈ ਬਾਕੀ ਵੇਹਣੇ ਆ ਹੁਣ ਕੱਲ੍ਹ ਨੂੰ ਕੀ ਹਿਸਾਬ ਕਿਤਾਬ ਜਾਂਦਾ। ਤੇ ਬਈ ਬਹੁਤ ਬਹੁਤ ਧੰਨਵਾਦ ਬਈ ਤੁਹਾਡਾ ਸਾਡੇ।
ਅੰਦਰ ਦੀ ਤੂੜੀ ਬੋਲੋ ਜੀ। ਹਾਂਜੀ।